ਦੋ ਹਜ਼ਾਰ ਤੇਈ ਦੇ ਵਿੱਚ ਥਾਣਾ ਅਜਨਾਲਾ ਤੇ ਹੋਏ ਹਮਲੇ ਦੇ ਮਾਮਲੇ ਦੇ ਵਿੱਚ ਅਜਨਾਲਾ ਪੁਲਿਸ ਵੱਲੋਂ ਉਨਤਾਲੀ ਨੰਬਰ ਐਫ ਆਈ ਆਰ ਦੇ ਵਿੱਚ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਜੁਡੀਸ਼ੀਅਲ ਹਿਰਾਸਤ ਲਈ ਭੇਜ ਦਿੱਤਾ ਗਿਆ, ਜਿਸ ਦੇ ਵਿੱਚ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਚਾਚਾ ਹਰਜੀਤ ਸਿੰਘ, ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਦਲਜੀਤ ਸਿੰਘ ਕਲਸੀ, ਗੁਰਮੀਤ ਸਿੰਘ ਬੁੱਕਣਵਾਲਾ, ਕੁਲਵੰਤ ਸਿੰਘ ਰੌਂਕੇ, ਬਸੰਤ ਸਿੰਘ, ਗੁਰਿੰਦਰ ਸਿੰਘ ਗੁਰੀ ਔਜਲਾ ਤੇ ਅਮਨਦੀਪ ਸਿੰਘ ਅਮਨਾ ਨੂੰ ਅਜਨਾਲਾ ਦੀ ਅਦਾਲਤ ਵੱਲੋਂ ਜੁਡੀਸ਼ੀਅਲ ਹਿਰਾਸਤ ਲਈ ਭੇਜ ਦਿੱਤਾ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮੁੜ ਪੇਸ਼ ਕੀਤਾ ਗਿਆ ਤਾਂ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਵਿੱਚ ਭੇਜਿਆ ਗਿਆ।
ਸਟੇਟ ਵੱਲੋਂ ਇੱਕ ਐਪਲੀਕੇਸ਼ਨ ਆਈ ਹੈ ਕਿ ਅਸੀਂ ਪੁਲਿਸ ਰਿਮਾਂਡ ਸਾਨੂੰ ਨਹੀਂ ਚਾਹੀਦਾ ਤੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਜਾਵੇ। ਸੋ ਮਾਣਯੋਗ ਅਦਾਲਤ ਨੇ ਜਿਹੜਾ ਇਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਗਿਆ ਹੈ। ਪਰ ਜਿਹੜਾ ਦੋ ਵਾਰ ਇਹਨਾਂ ਨੇ ਰਿਮਾਂਡ ਲਿਆ ਸੀ, ਪਹਿਲੇ ਚਾਰ ਦਿਨ ਦਾ, ਫਿਰ ਤਿੰਨ ਦਿਨ ਦਾ, ਤਾਂ ਸੱਤ ਦਿਨ ਜਿਹੜੇ ਪੁਆਇੰਟ ਤੇ ਰਿਮਾਂਡ ਲਿਆ ਸੀ, ਉਹ ਚੀਜ਼ ਤੋਂ ਕੁਝ ਵੀ ਬਰਾਮਦ ਨਹੀਂ ਹੋਇਆ। ਮੈਂ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ, ਨਾ ਕਾਲ ਡਿਟੇਲ, ਨਾ ਮੋਬਾਈਲ। ਜਿਹੜਾ ਦੂਸਰੀ ਵਾਰ ਇਹਨਾਂ ਨੇ ਕਿਹਾ ਸੀ ਇੱਕ ਬਹੁਤ ਵੱਡੀ ਫੌਜ ਬਣੀ ਹੋਈ ਹੈ, ਇੰਡੀਅਨ ਸਟੇਟ ਨੂੰ ਖਤਰਾ ਹੈ, ਮੇਰੇ ਦੇਖਣ 'ਚ ਕੋਈ ਵੈਪਨ, ਕੋਈ ਟੈਂਕ, ਕੋਈ ਇਹੋ ਜਿਹੀ ਮਸ਼ੀਨਰੀ ਉਹ ਬਰਾਮਦ ਨਹੀਂ ਹੋਈ। ਜੋ ਮੈਂ ਕਹੂੰਗਾ, ਸਟੇਟ ਨੇ ਇੱਕ ਬੇਤੁਕੀ ਗੱਲ, ਇਸ ਗੱਲ ਨੂੰ ਬਹੁਤ ਉੱਪਰ ਕਰਨ ਦੇ ਲਈ, ਇਹਨਾਂ ਚਿਹਰਿਆਂ ਨੂੰ ਡੀਫੇਮ ਕਰਨ ਦੇ ਲਈ ਜੋ ਸਟੇਟ ਵੱਲੋਂ ਇੱਕ ਸਿਸਟਮ ਬਣਾਇਆ ਗਿਆ ਸੀ, ਉਸ ਦੇ ਉੱਪਰ ਸਟੇਟ ਅੱਜ ਫੇਲ ਹੋਈ ਹੈ।
ਕਿੱਥੇ ਰੱਖਿਆ ਗਿਆ? ਰੱਖਿਆ ਕਿੱਥੇ ਗਿਆ ਨਾ?
ਨਹੀਂ ਰੱਖਿਆ ਤਾਂ ਉਹਨਾਂ ਨੇ ਆਪਦੀ, ਚਲੋ ਜਿੱਥੇ ਵੀ ਉਹਨਾਂ ਨੇ ਇਨਵੈਸਟੀਗੇਸ਼ਨ ਕਰਨੀ ਉਹ ਜਗ੍ਹਾ ਬਾਰੇ ਤਾਂ।
ਕਿੱਥੇ ਭੇਜਿਆ ਗਿਆ?
ਹੁਣ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਭੇਜੇਗਾ। ਜੇਲ੍ਹ ਬਾਰੇ ਇਹਨਾਂ ਨੇ ਡਿਸਾਈਡ ਕਰਨਾ, ਉਹ ਜੇਲ੍ਹ ਕਿਹੜੀ ਚ, ਜਿਹੜੀ ਚ ਇਹਨਾਂ ਨੂੰ ਸਿਕਿਉਰਿਟੀ ਬੈਟਰ ਲੱਗੂਗੀ, ਉਸੇ ਜੇਲ੍ਹ 'ਚ ਭੇਜਣਾ।
ਕੋਈ ਰਿਕਵਰੀ ਹੋਈ ਇਹਨਾਂ ਕੋਲ?
ਮੈਂ ਤੁਹਾਨੂੰ ਪਹਿਲੇ ਦਿਨ ਹੀ ਕਿਹਾ ਸੀ, ਸੱਤ ਦਿਨ ਪਹਿਲਾਂ ਕਿਹਾ ਸੀ, ਇਹਨਾਂ 'ਚ ਕੋਈ ਰਿਕਵਰੀ ਨਹੀਂ ਇਹਨਾਂ ਕੇਸਾਂ 'ਚ ਹੋਣੀ। ਦੋ ਸਾਲ ਦੇ ਬਾਅਦ ਰਿਕਵਰੀ ਹੋਣੀ ਵੀ ਇੱਕ ਮਜ਼ਾਕ ਹੁੰਦਾ। ਇਹ ਸਟੇਟ ਕਰਾ ਰਹੀ ਸੀ, ਸਟੇਟ ਡੀਫੇਮ ਕਰ ਰਹੀ ਸੀ। ਇੱਕ ਨਵੀਂ ਪਾਰਟੀ ਬਣੀ ਹੈ, ਉਹਨਾਂ ਦੇ ਵਿੱਚ ਉਹਨਾਂ ਨੂੰ ਬਿਲਕੁਲ ਹੌਸਲੇ ਉਹਨਾਂ ਨੇ ਥੱਲੇ ਸੁੱਟਣੇ ਸੀ ਕਿ ਅਸੀਂ ਉਹ ਕਰਤਾ, ਲੋਕ ਡਰ ਜਾਣ। ਪਰ ਸੱਤ ਦਿਨਾਂ ਦੇ ਰਿਮਾਂਡ ਦੇ ਵਿੱਚ ਜੋ ਮੈਂ ਪਹਿਲੇ ਦਿਨ ਗੱਲ ਕਹੀ ਸੀ, ਸੱਤਾਂ ਦਿਨਾਂ ਬਾਅਦ ਉਹੀ ਹੋਈ ਹੈ। ਕੋਈ ਰਿਕਵਰੀ ਨਹੀਂ, ਕੋਈ ਫੌਜ ਨਹੀਂ ਸੀ, ਕੋਈ ਇੰਡੀਅਨ ਸਟੇਟ ਨੂੰ ਡਰ ਨਹੀਂ ਸੀ, ਪਰ ਇੱਕ ਸਟੇਟ ਦਾ ਇੱਕ ਹਊਆ ਬਣਾਇਆ ਹੋਇਆ ਸੀ। ਹੋਰ ਇਸ ਕੇਸ ਦੇ ਵਿੱਚ ਕੁਝ ਵੀ ਨਹੀਂ।
ਪੱਪਲਪ੍ਰੀਤ ਤੇ ਅਮ- ਅ, ਅੰਮ੍ਰਿਤਪਾਲ ਹੋਰਾਂ ਦਾ ਵੀ ਐਨਐਸਏ ਖਤਮ ਹੋਣ ਜਾ ਰਿਹਾ।
ਦੇਖੋ, ਪਪਲਪ੍ਰੀਤ ਦਾ ਮੈਨੂੰ ਲੱਗਦਾ ਸ਼ਾਇਦ ਨੌ ਦਸ ਅਪ੍ਰੈਲ ਹੈ, ਭਾਈ ਅੰਮ੍ਰਿਤਪਾਲ ਦਾ ਮੈਨੂੰ ਲੱਗਦਾ ਬਾਈ ਜਾਂ ਤੇਈ ਅਪ੍ਰੈਲ ਹੈ। ਉਹ ਅੱਗੇ ਹੈ। ਉਹਦੇ ਬਾਰੇ ਆਪਾਂ ਕਹੀਏ ਐਨਐਸਏ ਖਤਮ ਕਰਤੀ ਜਾਂ ਕਰਨੀ ਹੈ, ਉਹ ਜੇ ਸਟੇਟ ਦੇ ਸੋਚਣਾ ਹੈ, ਪਰ ਸਾਨੂੰ ਉਮੀਦ ਹੈ ਕਿ ਉਹ ਖਤਮ ਹੋ ਜਾਏ।
ਸੋ ਦੱਸ ਦਈਏ ਕਿ ਅਸਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਇਹਨਾਂ ਸਾਥੀਆਂ ਨੂੰ ਪੰਜਾਬ ਲਿਆਂਦਾ ਗਿਆ ਸੀ, ਜਿਸ ਤੋਂ ਬਾਅਦ ਅਜਨਾਲਾ ਥਾਣੇ ਦੇ ਉੱਤੇ ਹੋਏ ਹਮਲੇ ਦੇ ਮਾਮਲੇ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਗਿਆ। ਪਹਿਲਾਂ ਇਹਨਾਂ ਦਾ ਰਿਮਾਂਡ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਦਿੱਤਾ ਗਿਆ। Bureau report, star news.